ਜਿਹੜੇ ਲੋਕ ਤਾਨੇ ਦਿੰਦੇ ਸੀਗੇ ਕਿ ਨਸ਼ਿਆਂ ਦੇ ਵਿੱਚ ਤਾਂ ਨਹੀਂ ਪੈ ਗਿਆ, ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਜਦੋਂ ਮੈਡਲ ਆਇਆ ਕਿੰਨਾ ਉਹਨਾਂ ਲੋਕਾਂ ਨੂੰ ਜਵਾਬ ਮਿਲ ਗਿਆ ਸੀ, ਮੂੰਹ ਬੰਦ ਹੋ ਗਏ ਸੀਗੇ?
ਜਿੰਨੇ ਵੀ ਬੋਲਦੇ ਸੀਗੇ, ਸਾਰਿਆਂ ਨੂੰ ਬਹੁਤ ਕਰਾਰਾ ਜਵਾਬ ਮਿਲਿਆ। ਹਰ ਕੋਈ ਜੋ ਚੀਜ਼ ਆਪਾਂ ਦੇਖਦੇ ਹਾਂ, ਅਸਲ ਵਿੱਚ ਉਹ ਚੀਜ਼ ਨਹੀਂ ਹੁੰਦੀ।
ਘਰ ਦੇ ਵਿੱਚ ਕਲੇਸ਼ ਵਗੈਰਾ ਤਾਂ ਨਹੀਂ ਹੁੰਦੇ ਸੀਗੇ?
ਨਹੀਂ, ਕੋਈ ਕਲੇਸ਼ ਨਹੀਂ ਹੁੰਦਾ ਸੀਗਾ ਜੀ। ਫਾਦਰ ਸਾਹਿਬ ਪ੍ਰੋਪਰ ਸਪੋਰਟ ਕਰਦੇ ਸੀ। ਰੋਜ਼ ਉਹਨਾਂ ਨੇ ਰਾਤੀ ਜੇ ਮੈਂ ਫਰੂਟ ਖਾਣਾ, ਜੋ ਮੈਂ ਖਾਣਾ ਹੈ, ਉਹ ਉਹਨਾਂ ਨੇ ਪਹਿਲਾਂ ਪੁੱਛਣਾ ਕਿ ਉਹ ਹੈਗਾ।
ਤੁਸੀਂ ਕਹਿ ਰਹੇ ਹੋ ਕਿ ਬਾਡੀ ਦੇ ਵਿੱਚ ਜਿਹੜੇ ਕੱਟਸ ਪੈਂਦੇ ਨੇ, ਉਹਦੇ ਲਈ ਬਹੁਤ ਜ਼ਿਆਦਾ ਪ੍ਰੈਕਟਿਸ ਕਰਨੀ ਪੈਂਦੀ ਹੈ, ਬਹੁਤ ਸਟਰਗਲ ਕਰਨਾ ਪੈਂਦਾ। ਜਦੋਂ ਇਹ ਚੀਜ਼ ਕਰਨੀ ਪੈਂਦੀ, ਕੀ ਕੀ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ?
ਡਾਈਟ ਦਾ ਹੀ ਬਹੁਤ ਧਿਆਨ ਰੱਖਣਾ ਪੈਂਦਾ ਜੀ। ਹੁਣ ਮੈਂ 3 ਟੂ 4 ਮੰਥਸ ਹੋ ਗਏ, ਮੈਂ ਪ੍ਰੋਪਰ ਬੋਇਲਡ ਤੇ ਚੱਲ ਰਿਹਾ। ਮੇਰਾ ਨਮਕ ਬੰਦ ਹੈ। ਆਪਾਂ ਆਪਣੀ ਬਾਡੀ ਤੋਂ ਵਾਟਰ ਲੈਵਲ ਖਤਮ ਕਰਨਾ ਹੈ ਤੇ ਉਹਦੇ ਲਈ ਆਪਾਂ ਨੂੰ ਨਮਕ, ਮਿੱਠਾ, ਤਲਿਆ, ਇਹ ਚੀਜ਼ਾਂ ਸਭ ਬੰਦ ਕਰਨੀਆਂ ਪੈਣਗੀਆਂ।
ਅੱਜ ਦੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਨਸ਼ੇ ਜਿਹੜੇ ਕਰ ਰਹੇ ਨੇ। ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਜਿਮ ਵੀ ਇੱਕ ਨਸ਼ਾ ਆ, ਉਹ ਵਾਲੇ ਨਸ਼ੇ ਨਾਲੋਂ ਇਹ ਵਾਲਾ ਨਸ਼ਾ ਜ਼ਿਆਦਾ ਵਧੀਆ ਹੈ।
ਦੇਖੋ, ਉਹਨਾਂ ਦਾ ਸਿੱਟਾ ਆਪਾਂ ਦੇਖਦੇ ਹੀ ਹਾਂ ਜੀ ਕੀ ਹੁੰਦਾ ਹੈ। ਮਾਵਾਂ ਵਿਚਾਰੀਆਂ ਰੋਂਦੀਆਂ ਰਹਿੰਦੀਆਂ, ਕਦੀ ਕੋਈ ਲਾ ਕੇ ਕਿਤੇ, ਕੋਈ ਕਿਤੇ ਮਰਿਆ ਪਿਆ, ਕਦੀ ਕਿਤੇ ਮਰਿਆ ਪਿਆ। ਉਹਦਾ ਫਾਇਦਾ ਕੀ ਹੈ? ਤੁਸੀਂ ਬਾਲੀਵੁੱਡ ਇੰਡਸਟਰੀ ਦੇਖੋ, ਸੰਜੇ ਦੱਤ ਹੈ। ਹੁਣ ਸੰਜੇ ਦੱਤ ਦੇ ਕੋਲ ਇੰਨਾ ਰੁਪਈਆ ਹੈ, ਲੇਕਿਨ ਉਹਦੇ ਕੰਨਾਂ ਨੂੰ ਹੱਥ ਲੱਗ ਗਏ।
ਬਿਲਕੁਲ।
ਠੀਕ ਹੈ, ਆਪਾਂ ਤਾਂ ਉਹਨਾਂ ਦੇ ਪੈਰਾਂ ਬਰਾਬਰ ਨਹੀਂ ਹੈਗੇ ਜੀ। ਇਹ ਜਿਹੜਾ ਨਸ਼ਾ ਹੈ, ਇਹਦੇ ਨਾਲ ਸਾਨੂੰ ਪਤਾ ਹੈ ਕਿ ਅਸੀਂ ਅਗਰ ਕਿਤੇ ਖੜੇ ਹਾਂ ਤੇ ਅਸੀਂ 20 ਬੰਦਿਆਂ ਦੇ ਵਿੱਚ ਇਕੱਲੇ ਖੜੇ ਪਤਾ ਚੱਲ ਰਹੇ ਹਾਂ ਕਿ ਹਾਂ, ਕੋਈ ਖੜਾ ਹੈ। ਨਹੀਂ ਤਾਂ ਜਿਹੜਾ ਨਸ਼ੇ ਵਾਲਾ ਬੰਦਾ ਹੈ, ਉਹਦੇ ਤਾਂ ਲੱਕ ਤੇ ਪੈਂਟ ਨਹੀਂ ਟਿਕਦੀ ਜੀ।
ਉਮੀਦ ਸੀਗੀ ਕਿ ਜਿਹੜਾ ਮੈਂ ਸਿਲੈਕਟ ਹੋ ਜਾਊਂਗਾ ਜਾਂ ਫਿਰ ਮੈਂ 2024 ਦਾ ਜਿਹੜਾ ਮਾਸਟਰ ਪੰਜਾਬ ਬਣ ਜਾਊਂਗਾ?
ਨਹੀਂ, ਐਵੇਂ ਕਹਾਂ ਜੀ, ਉਮੀਦ ਬਿਲਕੁਲ ਨਹੀਂ ਸੀਗੀ। ਆਪਣੇ ਵੱਲੋਂ ਤਾਂ ਇਹੀ ਸੋਚ ਕੇ ਚੱਲੇ ਸੀਗੇ ਕਿ ਚਲੋ ਫਸਟ ਟਾਈਮ ਹੈ, ਕਿ ਚਲੋ ਇੱਕ ਆਪਣਾ ਕੌਨਫੀਡੈਂਸ ਵਧਾਉਣ ਲਈ, ਕਿ ਕੌਨਫੀਡੈਂਸ ਵਧੂਗਾ, ਸਟੇਜ ਤੇ ਚੜ੍ਹਨਾ ਹੈ। ਬਸ ਇਹੀ ਸੋਚ ਕੇ ਗਏ ਸੀਗੇ। ਬਟ ਇਹ ਹੈ ਕਿ ਪ੍ਰੋਪਰ ਡੈਡੀਕੇਸ਼ਨ ਨਾਲ ਮਿਹਨਤ, 3-4 ਮਹੀਨੇ ਪੂਰੀ ਮਿਹਨਤ ਕੀਤੀ ਹੈ। ਉਹ ਜੋ ਸਰ ਨੇ ਕਿਹਾ, ਪ੍ਰੋਪਰ ਉਹਨਾਂ ਦੀ ਗਾਈਡੈਂਸ ਨਾਲ, ਤੇ ਇਹ ਅੱਜ ਉਹਨਾਂ ਦੀ ਮਿਹਨਤ ਦਾ ਹੀ ਸਦਕਾ ਹੈ, ਆਦਿੱਤਿਆ ਸਰ ਦਾ, ਜੋ ਮੈਂ ਅੱਜ ਇੱਥੇ ਮੈਨੂੰ ਆਹ ਮੁਕਾਮ ਹਾਸਿਲ ਮਿਲਿਆ ਜੀ।
ਕਿਆ ਬਾਤ।
ਹਾਂਜੀ।
ਅੱਛਾ, ਜਿਹੜੇ ਲੋਕ ਤਾਨੇ ਦਿੰਦੇ ਸੀਗੇ ਕਿ ਨਸ਼ਿਆਂ ਦੇ ਵਿੱਚ ਤਾਂ ਨਹੀਂ ਪੈ ਗਿਆ, ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਜਦੋਂ ਮੈਡਲ ਆਇਆ ਕਿੰਨਾ ਉਹਨਾਂ ਲੋਕਾਂ ਨੂੰ ਜਵਾਬ ਮਿਲ ਗਿਆ ਸੀ, ਮੂੰਹ ਬੰਦ ਹੋ ਗਏ ਸੀਗੇ?
ਬਿਲਕੁਲ ਮੂੰਹ ਬੰਦ ਹੋ ਗਏ ਜੀ। ਉਹ ਤਾਂ ਹੀ ਮੈਂ ਦੱਸਦਾ ਨਾ, ਉਹ ਕਹਿੰਦੇ ਤੂੰ ਛੁਪਾ ਰੁਸਤਮ ਨਿਕਲਿਆ। ਹੁਣ ਉਹ ਆਪਣੀਆਂ ਗੱਲਾਂ ਬਦਲਦੇ ਆ ਕਿ ਅਸੀਂ ਤਾਂ ਇਦਾਂ ਸੋਚਦੇ, ਤੂੰ ਸਾਨੂੰ ਕਦੀ ਦੱਸਿਆ ਹੀ ਨਹੀਂ ਇਦਾਂ। ਹਰ ਬੰਦੇ ਨੂੰ ਜਵਾਬ ਮਿਲਿਆ ਹੈ, ਕਿਉਂਕਿ ਮਾਰਕੀਟ ਦੇ ਇੱਥੇ ਗਰੁੱਪ, ਸਾਰੇ ਗਰੁੱਪ 'ਚ ਪੈ ਗਈ ਸੀ, ਸਾਰਿਆਂ ਨੂੰ ਸ਼ੇਅਰ ਹੋ ਗਈ ਸੀ। ਲੋਕਾਂ ਨੇ ਆਪਣੇ ਆਪਣੇ WhatsApp ਤੇ ਸਟੇਟਸ ਤੇ ਮੇਰੀ ਫੋਟੋ ਲਗਾਈਆਂ, ਮੇਰੀ ਵੀਡੀਓਜ਼ ਲਗਾਈਆਂ ਮੇਰੇ ਗੋਲਡ ਦੀਆਂ, ਤੇ ਉਹਦੇ ਨਾਲ ਫਿਰ ਜੋ ਜਿੰਨੇ ਵੀ ਬੋਲਦੇ ਸੀਗੇ, ਸਾਰਿਆਂ ਨੂੰ ਬਹੁਤ ਕਰਾਰਾ ਜਵਾਬ ਮਿਲਿਆ ਕਿ ਹਰ ਕੋਈ ਜੋ ਚੀਜ਼ ਆਪਾਂ ਦੇਖਦੇ ਹਾਂ, ਅਸਲ ਵਿੱਚ ਉਹ ਚੀਜ਼ ਨਹੀਂ ਹੁੰਦੀ। ਲੋਕੀ ਆਪਣੇ ਦਿਮਾਗ ਨੂੰ ਆਪਣੇ ਹਿਸਾਬ ਆਪਾਂ ਕਿਸੇ ਨੂੰ ਵੀ ਬੰਦੇ ਨੂੰ ਦੇਖ ਕੇ ਜੱਜ ਨਹੀਂ ਕਰ ਸਕਦੇ ਤੇ ਨਾ ਹੀ ਆਪਾਂ ਨੂੰ ਕਿਸੇ ਨੂੰ ਜੱਜ ਕਰਨਾ ਚਾਹੀਦਾ ਹੈ।
ਬਿਲਕੁਲ। ਚਾਹੀਦਾ।
ਹਾਂਜੀ।
ਅੱਛਾ, ਕਿਤੇ ਜਦੋਂ ਲੋਕਾਂ ਦੇ ਟੌਂਟਿੰਗ ਆਪਾਂ ਕਹਿ ਸਕਦੇ ਕੀਤੀ ਜਾਂਦੀ ਸੀਗੀ, ਸਮਝਿਆ ਨਹੀਂ ਜਾਂਦਾ ਸੀਗਾ, ਕਿਤੇ ਨਾ ਕਿਤੇ ਇੱਕ ਵਾਰੀ ਡੀਮੋਟੀਵੇਟ ਹੋਏ ਸੀਗੇ, ਹੋਪ ਛੱਡੀ ਸੀਗੀ, ਨਹੀਂ ਯਾਰ ਹੁਣ ਰਹਿਣ ਨਹੀਂ ਦੇਣਾ, ਇੰਨੇ ਤਾਨੇ ਸੁਣਨ ਨੂੰ ਮਿਲ ਰਹੇ ਨੇ, ਇਹ ਚੀਜ਼ਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ, ਇਹ ਚੀਜ਼ਾਂ ਜਿਹੜੀਆਂ ਫੇਸ ਕਰਨ ਨੂੰ ਮਿਲ ਰਹੀਆਂ ਨੇ।
ਮੈਮ ਦੇਖੋ, ਟੌਂਟਿੰਗ ਤਾਂ ਅੱਜ ਕੱਲ੍ਹ ਹਰ ਕਿਤੇ ਹੈ ਜੀ, ਬਟ ਸਹੀ ਪਲੇਅਰ ਉਹੀ ਹੈ ਜਿਹੜਾ ਸਾਰਿਆਂ ਦੀ ਟੌਂਟਿੰਗ ਨੂੰ ਪਰੇ ਕਰਕੇ ਆਪਣੀ ਸਿਰਫ ਗੇਮ ਵੱਲ ਧਿਆਨ ਦੇਵੇ, ਜੋ ਉਹਨਾਂ ਦੇ ਸਰ ਨੇ ਕਿਹਾ ਉਸ ਵੱਲ ਧਿਆਨ ਦੇ ਕੇ ਆਪਣਾ ਪ੍ਰੋਪਰ ਫੋਕਸ ਉੱਧਰ ਰੱਖੇ।
ਜੀ।
ਦੁਨੀਆ ਉਹਨਾਂ ਦੇ ਆਪਣੇ ਫੋਕਸ ਨੂੰ ਭਟਕਾਉਣ ਵਾਸਤੇ ਬਹੁਤ ਲੋਕ ਆਉਣਗੇ ਰਸਤੇ 'ਚ, ਬਟ ਆਪਣਾ ਮੇਨ ਏਮ ਜੋ ਆਪਾਂ ਗੋਲ ਆਪਣਾ ਸੋਚਿਆ ਹੋਇਆ, ਆਪਣਾ ਧਿਆਨ ਜਦ ਆਪਾਂ ਉੱਧਰ ਰੱਖਾਂਗੇ ਤੇ ਆਪਾਂ ਨੂੰ ਕੋਈ ਵੀ ਪਰੇ ਨਹੀਂ ਕਰ ਸਕਦਾ।
ਬਿਲਕੁਲ। ਜੀ। ਅੱਛਾ, ਘਰ ਦੇ ਸਪੋਰਟ ਕਰਦੇ ਸੀਗੇ? ਘਰ ਦੇ ਜਿਹੜੇ ਮੈਂਬਰਸ ਹੁੰਦੇ ਨੇ, ਜਿਵੇਂ ਕਿ ਤੁਸੀਂ ਕਿਹਾ ਵੀ ਹੈ ਨਾ, ਮੇਰੇ ਫਾਦਰ ਸਾਹਿਬ ਨੂੰ ਕਿਹਾ ਜਾਂਦਾ ਸੀ ਕਿ ਕਿਹੜੇ ਕੰਮ ਹੀ ਪਾਤਾ ਆ, ਕਿ ਕੀ ਕਰ ਰਿਹਾ, ਕੁਛ ਘਰ ਦੇ ਵਿੱਚ ਕਲੇਸ਼ ਵਗੈਰਾ ਤਾਂ ਨਹੀਂ ਹੁੰਦੇ ਸੀਗੇ?
ਨਹੀਂ, ਕੋਈ ਕਲੇਸ਼ ਨਹੀਂ ਹੁੰਦਾ ਸੀਗਾ ਜੀ। ਫਾਦਰ ਸਾਹਿਬ ਪ੍ਰੋਪਰ ਸਪੋਰਟ ਕਰਦੇ ਸੀ। ਰੋਜ਼ ਉਹਨਾਂ ਨੇ ਰਾਤੀ ਜੇ ਮੈਂ ਫਰੂਟ ਖਾਣਾ, ਜੋ ਉਹਨਾਂ ਨੇ ਮੈਨੂੰ ਫੋਨ ਕਰਕੇ ਬਕਾਇਦਾ ਪੁੱਛਣਾ ਕਿ ਹਾਂਜੀ ਕਿ ਫਰੂਟ ਆ ਪਿਆ, ਜੇ ਮੈਨੂੰ ਨਹੀਂ ਪੁੱਛਣਾ ਤਾਂ ਘਰੇ ਮੰਮਾ ਨੂੰ ਪੁੱਛ ਲੈਣਾ ਕਿ ਕਿਹੜਾ ਕਿਹੜਾ ਫਰੂਟ ਘਰੇ ਪਿਆ, ਕਿ ਆਸ਼ੂ ਨੇ ਐਪਲ ਖਾਣਾ ਤੇ ਔਰੇਂਜ ਖਾਣਾ, ਉਹ ਘਰੇ ਹੈਗਾ।
ਹੂੰ। ਹੂੰ।
ਜੋ ਮੈਂ ਖਾਣਾ ਉਹ ਉਹਨਾਂ ਨੇ ਪਹਿਲਾਂ ਪੁੱਛਣਾ ਕਿ ਉਹ ਹੈਗਾ।
ਹੂੰ।
ਹਾਂਜੀ।
ਅੱਛਾ, ਜੇ ਤੁਹਾਨੂੰ ਅੱਜ ਮਤਲਬ ਸਨਮਾਨਿਤ ਕੀਤਾ ਗਿਆ ਹੈ ਨਾ, ਵੀ ਕਿੰਨੇ ਕੁ ਜ਼ਿਆਦਾ ਉੱਥੇ ਖੁਸ਼ੀ ਹੋਈ ਸੀਗੀ, ਮਤਲਬ ਹੋਪ ਸੀਗੀ ਵੀ ਹਾਂ ਇਹ ਜਿਹੜਾ ਮਾਸਟਰ ਪੰਜਾਬ ਦਾ ਖਿਤਾਬ ਜਿਹੜਾ ਤੁਹਾਨੂੰ ਮਿਲ ਜੂਗਾ?
ਦੇਖੋ, ਪਹਿਲਾਂ ਉੱਥੇ ਜਦੋਂ ਲਾਈਨ ਅਪ ਹੁੰਦੇ ਆ ਨਾ ਜੀ ਸਾਰੇ, ਤੇ ਜਦੋਂ ਉਹਨਾਂ ਨੇ ਫਸਟ 5 'ਚ ਮੈਨੂੰ ਕੱਢਿਆ
ਜੀ। ਹੂੰ।
ਤੇ ਪਹਿਲੇ ਪੰਜ 'ਚੋਂ ਫਿਫਥ ਨੰਬਰ ਗਿਆ, ਫੋਰਥ ਗਿਆ, ਕਿ ਚਲੋ ਦਿਲ 'ਚ ਇੱਕ ਆਸ ਹੋਈ ਕਿ ਚਲੋ ਪਹਿਲੇ ਤਿੰਨ 'ਚ ਆ ਗਏ, ਫਿਰ ਤੀਜਾ ਗਿਆ, ਫਿਰ ਦੋ ਰਹਿ ਗਏ।
ਹੂੰ। ਹੂੰ।
ਜਦੋਂ ਫਿਰ ਦੋ 'ਚੋਂ ਜਦੋਂ ਦੂਸਰਾ ਚਲੇ ਗਿਆ ਤੇ ਅੰਦਰ ਇੱਕ ਇੰਨੀ ਕੁ ਕਹਿ ਲਓ ਕਿ ਖੁਸ਼ੀ ਦੀ ਲਹਿਰ ਹੁੰਦੀ ਹੈ ਨਾ ਕਿ ਬੰਦੇ ਨੂੰ, ਕਿ ਉਹ ਆਪਾਂ ਵਰਡਸ 'ਚ ਦੱਸ ਨਹੀਂ ਸਕਦੇ ਕਿ ਇੰਨੇ ਖੁਸ਼। ਉਹ ਤੋਂ ਬਾਅਦ ਜਿਹੜਾ ਮੇਰੇ ਸਾਰਾ ਸਾਹਮਣੇ ਫਰੈਂਡ ਸਰਕਲ ਬੈਠਾ ਸੀਗਾ, ਮੇਰੇ ਸਰ ਸੀਗਾ, ਉਹਨਾਂ ਨੇ ਜੋ ਕਿਤੇ ਸ਼ੋਰ ਮਚਾਇਆ, ਉਹ ਸਟੇਡੀਅਮ 'ਚ ਕਿਤੇ ਹੰਗਾਮਾ ਸੀ, ਉਹ ਦੇਖਣ ਵਾਲਾ ਸੀਗਾ ਜੀ।
ਜੀ।
ਹਾਂਜੀ, ਕਿ ਉੱਥੇ ਤੁਸੀਂ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕੀਤੀਆਂ, ਤੁਸੀਂ ਦੇਖਿਓ, ਉੱਥੇ ਮੇਰਾ 86 ਨੰਬਰ ਸੀਗਾ, ਟੋਕਨ ਨੰਬਰ, ਤੇ ਉੱਥੇ 86 86 ਹੋਈ ਪਈ ਸੀ ਕਿ 86 ਨੰਬਰ, 86 ਨੰਬਰ।
ਜੀ।
ਲੋਕਾਂ ਨੇ ਇੰਨਾ ਹੁੰਗਾਰਾ ਭਰਿਆ ਮੇਰਾ, ਇੰਨਾ ਕਿ ਉਹਨਾਂ ਨੂੰ ਮੈਂ ਆਪਣੀ ਬਾਡੀ ਇਸ ਤਰ੍ਹਾਂ ਇਸ ਵੇ ਨਾਲ ਪ੍ਰੈਜ਼ੈਂਟ ਕੀਤੀ ਕਿ ਕਿਸੇ ਦੀ ਨਿਗਾਹ ਹੀ ਨਹੀਂ ਹਟੀ ਜੀ।
ਹੂੰ। ਕਿਆ ਅੱਛਾ, ਜਦੋਂ ਆਪਾਂ ਤੁਸੀਂ ਕਹਿ ਰਹੇ ਹੋ ਕਿ ਬਾਡੀ ਦੇ ਵਿੱਚ ਜਿਹੜੇ ਕੱਟਸ ਪੈਂਦੇ ਨੇ, ਉਹਦੇ ਲਈ ਬਹੁਤ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਬਹੁਤ ਜ਼ਿਆਦਾ ਪ੍ਰੈਕਟਿਸ ਕਰਨੀ ਪੈਂਦੀ ਹੈ, ਬਹੁਤ ਸਟਰਗਲ ਕਰਨਾ ਪੈਂਦਾ।
ਹਾਂਜੀ।
ਜਦੋਂ ਇਹ ਚੀਜ਼ ਕਰਨੀ ਪੈਂਦੀ, ਕੀ ਕੀ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ?
ਮੈਮ, ਪਹਿਲਾਂ ਤਾਂ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡਾਈਟ ਦਾ ਹੀ ਬਹੁਤ ਧਿਆਨ ਰੱਖਣਾ ਪੈਂਦਾ ਜੀ। ਹੁਣ ਮੈਂ 3 to 4 months ਹੋ ਗਏ, ਮੈਂ ਪ੍ਰੋਪਰ ਬੋਇਲਡ 'ਤੇ ਚੱਲ ਰਿਹਾ।
ਜੀ।
ਮੇਰਾ ਨਮਕ ਬੰਦ ਹੈ, ਕਿਉਂਕਿ ਨਮਕ ਨਾਲ ਆਪਣੇ ਵਾਟਰ ਲੈਵਲ ਵੱਧਦਾ ਹੈ।
ਜੀ।
ਜਿੰਨਾ ਵਾਟਰ ਲੈਵਲ ਘਟੇਗਾ, ਉਨੀ ਆਪਣੀ ਬਾਡੀ 'ਤੇ ਕਟਿੰਗ ਪ੍ਰੋਪਰ ਆਏਗੀ। ਆਪਾਂ ਆਪਣੀ ਬਾਡੀ ਤੋਂ ਵਾਟਰ ਲੈਵਲ ਖਤਮ ਕਰਨਾ ਹੈ, ਬਾਡੀ ਨੂੰ ਪ੍ਰੋਪਰ ਡਰਾਈਨੈਸ 'ਚ ਲੈ ਕੇ ਆਉਣਾ ਹੈ, ਅਤੇ ਉਹਦੇ ਲਈ ਆਪਾਂ ਨੂੰ ਨਮਕ, ਮਿੱਠਾ, ਤਲਿਆ, ਇਹ ਚੀਜ਼ਾਂ ਸਭ ਬੰਦ ਕਰਨੀਆਂ ਪੈਣਗੀਆਂ।
ਜੀ। ਹੂੰ।
ਹੁਣ ਮੈਂ ਜੋ ਖਾ ਰਹੇ ਹਾਂ, ਬੋਇਲਡ ਖਾ ਰਹੇ ਹਾਂ।
ਜੀ।
ਬੋਇਲਡ ਤੋਂ ਦੋ ਚਾਰ ਚੀਜ਼ਾਂ, ਉਹਨਾਂ ਤੋਂ ਇਲਾਵਾ ਮੈਨੂੰ 4-5 ਮਹੀਨੇ ਹੋ ਗਏ, ਮੈਂ ਹੋਰ ਕਦੀ ਟੇਸਟ ਨਹੀਂ ਕੀਤਾ ਕੁਛ।
ਅੱਛਾ ਆਸ਼ੂ ਸਰ, ਜਿਵੇਂ ਕਿ ਤੁਸੀਂ ਜਿਮ ਜਾਂਦੇ ਹੋ ਤੇ ਅੱਜ ਦੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਨਸ਼ੇ ਜਿਹੜੇ ਕਰ ਰਹੇ ਨੇ।
ਹਾਂਜੀ।
ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਜਿਮ ਵੀ ਇੱਕ ਨਸ਼ਾ ਆ, ਬਾਡੀ ਵੀ ਇੱਕ ਨਸ਼ਾ ਆ, ਪਰ ਤੁਹਾਨੂੰ ਲੱਗਦਾ ਹੈ ਕਿ ਉਹ ਵਾਲੇ ਨਸ਼ੇ ਨਾਲੋਂ ਇਹ ਵਾਲਾ ਨਸ਼ਾ ਜ਼ਿਆਦਾ ਵਧੀਆ ਹੈ?
ਇਹ ਨਸ਼ਾ ਬਹੁਤ ਵਧੀਆ ਜੀ।
ਜੀ।
ਦੂਜੇ ਨਸ਼ਿਆਂ ਦੇ ਨਾਲ ਆਪਣੀ ਜਿਹੜੀ ਹੈ ਬਾਡੀ ਖਰਾਬ ਹੁੰਦੀ ਹੈ। ਆਪਾਂ ਇੱਕ ਵਾਰੀ ਲੋਕ ਕਰ ਤਾਂ ਲੈਂਦੇ ਹੈ, ਕਰਕੇ ਉਹਨਾਂ ਨੂੰ ਲੱਗਦਾ ਕਿ ਹਾਂ, ਮੈਂ ਪਤਾ ਨਹੀਂ ਕਿੰਨੀ ਕੁ ਸੁਰਤ 'ਚ ਆਇਆ, ਮੈਂ ਆਪਣੀ ਲਾਈਫ ਨੂੰ ਇੰਜੋਏ ਕਰ ਰਿਹਾ, ਹੈ ਨਾ ਜੀ। ਲੇਕਿਨ ਇਹ ਜਿਹੜਾ ਨਸ਼ਾ ਹੈ, ਇਹਦੇ ਨਾਲ ਸਾਨੂੰ ਪਤਾ ਹੈ ਕਿ ਅਸੀਂ ਅਗਰ ਕਿਤੇ ਖੜ੍ਹੇ ਹਾਂ ਤੇ ਅਸੀਂ 20 ਬੰਦਿਆਂ ਦੇ ਵਿੱਚ ਇਕੱਲੇ ਖੜ੍ਹੇ ਪਤਾ ਚੱਲ ਰਹੇ ਹਾਂ ਕਿ ਹਾਂ, ਕੋਈ ਖੜ੍ਹਾ ਹੈ।
ਬਿਲਕੁਲ। ਜੀ।
ਨਹੀਂ ਤਾਂ ਜਿਹੜਾ ਨਸ਼ੇ ਵਾਲਾ ਬੰਦਾ ਹੈ, ਉਹਦੇ ਤਾਂ ਲੱਕ ਤੇ ਪੈਂਟ ਨਹੀਂ ਟਿਕਦੀ ਜੀ। ਹਾਂ, ਤੇ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਜੀ।
ਬਾਡੀ ਬਿਲਡਿੰਗ ਨੂੰ ਐਵੇਂ ਨਹੀਂ ਬਹੁਤ ਇੱਕ ਉੱਚੀ ਪਦਵੀ ਦਿੱਤੀ ਹੋਈ ਮਿਲੀ ਹੈ ਇਸ ਸਪੋਰਟਸ 'ਚ, ਤੇ ਬਾਡੀ ਬਿਲਡਰ ਨੂੰ ਬਹੁਤ ਇੱਕ ਅਲੱਗ ਰੂਪ ਨਾਲ ਦੇਖਿਆ ਜਾਂਦਾ, ਉਹਦੀ ਇੱਕ ਆਪਣੀ ਪਹਿਚਾਣ ਹੁੰਦੀ ਹੈ ਜੀ।
ਜੀ। ਅੱਛਾ, ਤੁਹਾਨੂੰ ਲੱਗ ਰਿਹਾ ਜਿਹੜਾ ਆਪਣਾ punjab ਆ, ਨਸ਼ਿਆਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਨੇ ਰੁਲਦੇ ਹੋਏ ਨਜ਼ਰ ਆ ਰਹੇ ਨੇ ਅੱਜ ਕੱਲ੍ਹ, ਹਰ ਕੋਈ ਜੇ ਤੁਸੀਂ ਦੇਖਦੇ ਹੋ ਥਾਂ ਥਾਂ ਤੇ ਜਿਹੜੇ ਇੱਕ ਆਪਾਂ ਕਹਿ ਸਕਦੇ ਗਰੁੱਪ ਇਕੱਠਾ ਹੋ ਕੇ ਜਿਹੜੇ ਸਾਡੇ ਕਾਲਜ ਦੇ ਬੱਚੇ ਨੇ ਜਾਂ ਫਿਰ ਜਿਹੜੇ ਕੰਮ ਕਰਦੇ ਨੇ, ਉਹ ਜਿਹੜੇ ਨਸ਼ੇ ਕਰਦੇ ਨੇ, ਕੋਈ ਇੰਜੈਕਸ਼ਨ ਲਾ ਰਿਹਾ ਹੈ, ਕੋਈ ਜਿਹੜਾ ਆਪਾਂ ਕਹਿ ਸਕਦੇ ਹਾਂ ਕੁਝ ਖਾ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ।
ਦੇਖੋ, ਉਹਨਾਂ ਦਾ ਸਿੱਟਾ ਆਪਾਂ ਦੇਖਦੇ ਹੀ ਹਾਂ ਜੀ ਕੀ ਹੁੰਦਾ ਹੈ।
ਜੀ।
ਮਾਵਾਂ ਵਿਚਾਰੀਆਂ ਰੋਂਦੀਆਂ ਰਹਿੰਦੀਆਂ, ਕਦੀ ਕੋਈ ਲਾ ਕੇ ਕਿਤੇ, ਕੋਈ ਕਿਤੇ ਮਰਿਆ ਪਿਆ, ਕਦੀ ਕਿਤੇ ਮਰਿਆ ਪਿਆ, ਉਹਦਾ ਫਾਇਦਾ ਕੀ ਹੈ?
ਜੀ।
ਆਪਾਂ ਨੂੰ ਥੋੜ੍ਹਾ ਜਿਹਾ ਜੇ ਆਪਾਂ ਪਿੱਛੇ ਜਾਈਏ ਨਾ, ਤੇ ਆਪਾਂ ਲੋਕ ਤਾਂ ਕੁਝ ਵੀ ਨਹੀਂ ਹੈਗੇ। ਤੇ ਤੁਸੀਂ ਬਾਲੀਵੁੱਡ ਇੰਡਸਟਰੀ ਦੇਖੋ, ਸੰਜੇ ਦੱਤ ਹੈ।
ਜੀ।
ਹੁਣ ਸੰਜੇ ਦੱਤ ਦੇ ਕੋਲ ਇੰਨਾ ਰੁਪਈਆ ਹੈ, ਲੇਕਿਨ ਉਹਦੇ ਕੰਨਾਂ ਨੂੰ ਹੱਥ ਲੱਗ ਗਏ।
ਜੀ। ਬਿਲਕੁਲ।
ਠੀਕ ਹੈ, ਆਪਾਂ ਤਾਂ ਉਹਨਾਂ ਦੇ ਪੈਰਾਂ ਬਰਾਬਰ ਨਹੀਂ ਹੈਗੇ ਜੀ।
ਬਿਲਕੁਲ ਜੀ।
ਠੀਕ ਹੈ, ਤੇ ਉਹਨਾਂ ਦੇ ਕੋਲ ਇੰਨਾ ਪੈਸਾ ਕਿ ਉਹ ਸਾਰੀ ਉਮਰ ਉਹ ਉਹਨਾਂ ਦੇ ਅੱਗੇ ਜਵਾਕ ਕਰੀ ਜਾਣ, ਬੱਚੇ ਕਰੀ ਜਾਣ, ਤਾਂ ਵੀ ਨਹੀਂ ਮੁੱਕਦਾ।
ਜੀ।
ਬਾਕੀ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਆਪਣੇ ਸਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਮੈਨੂੰ ਪੂਰਾ ਆਪਣੇ ਛੋਟਾ ਭਰਾ ਸਮਝ ਕੇ ਅਦਿੱਤਿਆ ਸਰ ਨੇ ਮੈਨੂੰ ਟ੍ਰੇਨ ਕੀਤਾ ਜੀ। ਤੇ ਮੈਂ ਹੋਰਾਂ ਨੂੰ ਵੀ ਕਹੂੰਗਾ ਕਿ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਤੇ ਪਹਿਲਾਂ ਤਾਂ ਉਹ ਇਸ ਜਿਮ 'ਚ ਸੀਗੇ ਨਹੀਂ, ਤੇ ਇੱਕ ਕਹਿ ਲਓ ਕਿ ਰੱਬ ਦਾ ਹੀ ਬਹੁਤ ਵੱਡਾ thanks ਹੈ ਕਿ ਉਹ ਇੱਥੇ ਆਏ ਤੇ ਉਹਨਾਂ ਨੇ ਮੈਨੂੰ ਦੇਖਿਆ, ਕਿਉਂਕਿ ਕਹਿੰਦੇ ਨਾ ਕਿ ਹੀਰੇ
ਜੀ। ਹੂੰ। ਹੀਰੇ ਦੀ ਜਾਂਚ ਇੱਕ ਜੌਹਰੀ ਕਰ ਸਕਦਾ।
ਹਾਂ, ਹੀਰੇ ਦੀ ਜਾਂਚ ਇੱਕ ਜੌਹਰੀ ਕਰ ਸਕਦਾ।
ਜੀ।
ਇਸੇ ਤਰ੍ਹਾਂ ਹੀ ਉਹਨਾਂ ਨੇ ਜਿਮ 'ਚ ਪ੍ਰੋਪਰ ਮੈਂ ਦੇਖ ਰਿਹਾ ਸੀ ਇੱਕ ਦਿਨ ਪ੍ਰੋਪਰ ਰਾਊਂਡ ਅਪ ਲੈ ਰਹੇ ਸੀਗੇ ਤੇ ਉਹਨਾਂ ਨੇ ਘੁੰਮ ਕੇ ਦੇਖਿਆ ਕਿ ਹਾਂ ਵੀ, ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਸਟਰਕਚਰ ਅੱਛਾ ਹੈ, ਤੂੰ ਕੰਪੀਟੀਸ਼ਨ ਕਰ। ਤੇ ਮੈਂ ਉਹਨਾਂ ਦੇ ਕਹਿਣ ਦੇ ਚੱਲਿਆ ਤੇ ਅੱਜ ਮੈਂ ਜਿੱਤ ਹਾਸਿਲ ਕੀਤੀ ਹੈ ਜੀ।
ਹੂੰ।
ਸੋ thank you ਉਹਨਾਂ ਦਾ ਬਹੁਤ ਬਹੁਤ, ਜੋ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ, ਅਦਿੱਤਿਆ ਸਰ।